ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਸਵਾਗਤ ਹੈ ਮੇਰੇ ਚੈਨਲ ਤੇ ਤੁਹਾਡਾ ਸਾਰਿਆਂ ਦਾ। ਅੱਜ ਵੀਡੀਓ ਵੀ ਨਾ ਮੈਂ ਮੇਰੀਆਂ ਵੀਡੀਓ ਹਲਕੀਆਂ ਫੁਲਕੀਆਂ ਹੁੰਦੀਆਂ ਹੈ ਤੇ ਹਲਕੀ ਫੁਲਕੀ ਵੀਡੀਓ ਹੀ ਹੈ, ਆਪਣੀ doabi boli ਬਾਰੇ ਹੈ। ਮੈਂ ਪਿੱਛੇ ਜਿਹੇ ਕਾਫੀ ਇੱਕ ਇੰਟਰਵਿਊ ਕੀਤੀ ਸੀਗੀ, ਦੋ ਕੁ ਸਾਲ ਪਹਿਲਾਂ, ਦੋ ਤਿੰਨ ਸਾਲ ਪਹਿਲਾਂ ਕੀਤੀ ਸੀਗੀ, ਰਾਣਾ ਮੁਲਤਾਨ ਸਿੰਘ। ਜਿਹੜੇ ਪੁਰਾਣੇ ਬਜ਼ੁਰਗ ਹੈ ਨਾ ਸਾਡੇ, ਉਹ ਸ਼ੁੱਧ doabi boli ਬੋਲਦੇ ਆ। ਸ਼ੁੱਧ ਮਤਲਬ ਉਹਨਾਂ ਦੇ ਉਹਦੇ ਵਿੱਚ ਅੰਗਰੇਜ਼ੀ ਦੇ ਲਫ਼ਜ਼ ਘੱਟ ਹੁੰਦੇ ਆ ਜਾਂ ਹਿੰਦੀ ਦੇ ਸ਼ਬਦ ਘੱਟ ਹੁੰਦੇ ਆ। ਮਤਲਬ ਐਦਾਂ ਹੋ ਜਾਂਦਾ ਨਾ ਵੀ ਉਹਨੀ ਆਮ ਬੋਲੀ ਬੋਲੀ ਹੁੰਦੀ ਹੈ। ਕਿਉਂ ਸਾਡੇ ਜਿੱਦਾਂ ਬੋਲੀ ਦੇ ਵਿੱਚ ਹੋਰ ਬੋਲੀਆਂ ਦੇ ਸ਼ਬਦ ਆ ਜਾਂਦੇ ਆ, ਜਿੱਦਾਂ ਹੁਣ ਬਾਲੀਵੁੱਡ ਦਾ ਅਸਰ ਹੈ ਜਾਂ ਅੰਗਰੇਜ਼ੀ ਦਾ ਤਾਂ ਆ, ਅੰਗਰੇਜ਼ੀ ਆਮ ਹੁਣ ਨਿਆਣੇ ਬੋਲਦੇ ਹੈ ਜਾਂ ਪੜ੍ਹਦੇ ਹੈ, ਉਹਦੇ ਨਾਲ ਉਹ ਲਫ਼ਜ਼ ਜਾਂ ਉਹ ਸ਼ਬਦ ਵਿੱਚ ਰਲ ਮਿਲ ਜਾਂਦੇ ਆ। ਮੈਂ ਨਾ ਤੁਹਾਨੂੰ ਇੰਟਰਵਿਊ ਦਾ ਨਾ ਇੱਕ ਛੋਟੇ ਛੋਟੇ ਕਲਿੱਪ ਦਿਖਾ ਲੂੰਗਾ, ਉਹ ਕਲਿੱਪ ਦੇਖ ਕੇ ਫਿਰ ਮੈਂ ਤੁਹਾਨੂੰ ਉਹਦੇ 'ਚ ਉਹ ਇਹੋ ਜਿਹਾ ਸ਼ਬਦ ਹੈ, ਕੁਛ ਨੂੰ ਤਾਂ ਪਤਾ ਹੋਣਾ ਹੈ ਪਰ ਕੁਛ ਨੂੰ ਨਹੀਂ ਪਤਾ। ਆਮ ਜਿਹੜੇ ਨਵੇਂ ਜਨਰੇਸ਼ਨ ਹੈ ਨਾ, ਉਹਨਾਂ ਨੂੰ ਪੰਜਾਬੀ ਦੇ ਵੀ ਕਈ ਲਫ਼ਜ਼ਾਂ ਦਾ ਪਤਾ ਨਹੀਂ, ਕਈ ਸ਼ਬਦਾਂ ਦਾ ਕੋਈ ਗਿਆਨ ਨਹੀਂ ਹੈਗਾ, ਕਿਉਂਕਿ ਜਦੋਂ ਵਰਤੋਂ 'ਚ ਹੀ ਨਹੀਂ ਆਉਂਦੇ ਆ ਨਾ, ਫਿਰ ਕਿੱਦਾਂ ਗਿਆਨ ਹੋਏਗਾ। ਤੇ ਮੈਂ ਤੁਹਾਨੂੰ ਇੰਟਰਵਿਊ ਥੋੜ੍ਹੀ ਜਿਹੀ ਦਿਖਾਣਾ। ਮੈਨੂੰ ਉਹਦੇ 'ਚ ਨਾ ਇੱਕ ਮੈਂ ਮਾੜੀ ਜਿਹੀ ਇੰਟਰਵਿਊ ਜਦ ਪਾਈ ਸੀਗੀ ਤਾਂ ਕਮੈਂਟਾਂ 'ਚ ਬਹੁਤ ਬੰਦਿਆਂ ਨੇ ਲਿਖਿਆ, ਕਹਿੰਦੇ ਸਾਡੇ ਕਈ ਤਾਂ ਗੱਲਾਂ ਸਮਝ ਹੀ ਨਹੀਂ ਆਈਆਂ। ਦੱਸੋ, ਸੁਣੋ ਮਾੜੀ ਜਿਹੀ।
ਹੋਰ।
ਇੱਕ ਵਾਰ ਦੀ ਮੈਂ ਤੁਹਾਨੂੰ ਆਪਣੀ ਗੱਲ ਦੱਸਦਾ।
ਹੂੰ।
ਮੈਂ ਮਾਂਹ ਬੀਜ ਦਿੱਤੇ ਤਿੰਨ ਚਾਰ ਕਨਾਲੀ। ਕੁਦਰਤੀ ਮੈਂ ਬਾਂਹ ਬੀਜਣ ਗਿਆ, ਬੀਜ ਆਇਆ। ਕੁਦਰਤੀ ਫੁੱਟਾਂ ਦੇ ਬੀਜ ਮੇਰੀ ਜੇਬ ਦੇ ਵਿੱਚ ਛੇ ਛੇ ਸੱਤ ਦਾਣੇ, ਮੈਂ ਕੱਲੇ ਕੱਲੇ ਇੱਦਾਂ ਸਿੱਟ ਦਿੱਤੇ।
ਅੱਛਾ। ਹਾਂ। ਹਾਂ।
ਮੈਂ ਕਿਹਾ ਇਹ ਵੀ ਜੰਮ ਪਊਗੇ।
ਅਲੱਗ ਚ ਵੀ ਹੈ।
ਕੁਦਰਤੀ ਗੱਲ, ਕੁਦਰਤੀ ਗੱਲ। ਜਦ ਮੈਂ ਮਾਂਹ ਚੰਗੇ ਚੋਪਰ ਪੈ ਗਿਆ, ਮੈਂ ਐਵੇਂ ਕੁਦਰਤੀ ਮਾਂਹਾਂ 'ਚ ਵੜ ਗਿਆ। ਫੁੱਟ ਇੱਦਾਂ ਖਿੜੀ ਪਈ ਐਡੀ ਸਾਰੀ, ਬੰਦੇ ਦਾ ਪਤਾ ਨਹੀਂ ਕਿਹੜੇ ਵੇਲੇ ਹੋਊ ਹੋ ਜਾਵੇ।
ਹਾਂ। ਹਾਂ।
ਕੋਲ ਤੇ ਸਣ ਬੀਜੀ ਵੀ, ਉਹਦੀ ਛਾਂ ਬੜੀ ਭਾਰੀ।
ਹੂੰ।
ਮੈਂ ਛਾਵੇਂ ਬੈਠ ਕੇ ਫੁੱਟ ਖਾਣ ਲੱਗ ਪਿਆ, ਉਹ ਇੱਥੇ ਫਸ ਗਏ।
ਹਾਏ ਹਾਏ।
ਮਸੇ ਮੈਂ ਗਲ ਗੋਲ ਘੁੱਟ ਕੇ ਗਾਂਹ ਕੀਤੀ, ਪਰਨੇ ਲੜ ਬੰਨੀ ਪਿੰਡ ਨੂੰ ਲੈ ਆਇਆ। ਮਗਰ ਲੂਣ ਮਿੱਠੇ ਨਾਲ ਖਾਵਾਂਗੇ।
ਏਦਾਂ ਠੀਕ ਹੈ ਹੈਂ।
ਜ਼ਮਾਨਾ ਇੱਦਾਂ ਦਾ ਸਿਰ ਬਸ ਨਹੀਂ ਕਿਸੇ ਹੁਣ ਫੁੱਟ ਰਹੀਆਂ ਹੀ ਨਹੀਂ।
ਹਾਂ, ਹੁਣ ਤਾਂ ਫੁੱਟਾਂ ਦਿਖਦੀਆਂ ਹੀ ਨਹੀਂ। ਹਾਂ।
ਹੁਣ ਤਾਂ ਨਸਲੀ ਬੀਜ ਆ ਗਏ ਹਰਾਮ ਦੇ।
ਹਾਂ।
ਜਿਹੜੇ ਕਿ ਐਤਕੀ ਹੈਗੇ ਪਰ ਨੂੰ ਹੈ ਨਹੀਂ।
ਪਰ ਹੈ ਨਹੀਂ। ਲੈ ਬਈ, ਤੁਸੀਂ ਇਹਦੇ 'ਚ ਸ਼ਬਦ ਸੁਣੇ ਆ ਕੁਛ ਜਿਹੜੇ ਬੰਦਿਆਂ ਨੇ ਮੈਨੂੰ ਇਹ ਪੁੱਛਿਆ ਸੀਗਾ, ਮੈਂ ਲਿਖੇ ਹੋਏ ਆ। ਉਸ ਟਾਈਮ ਜਵਾਬ ਮੈਂ ਦੇਣ ਲੱਗਾ। ਇੱਕ ਤਾਂ ਫੁੱਟਾਂ, ਫੁੱਟਾਂ ਇੱਕ ਨਾ ਖਰਬੂਜੇ ਵਾਲੀ ਨਸਲ ਹੁੰਦੀ ਹੈ, ਪਰ ਇਹ ਫਿੱਕੀ ਹੁੰਦੀ ਹੈ, ਮਿੱਠੀ ਨਹੀਂ ਹੁੰਦੀ। ਇਹਨੂੰ ਦੋ ਤਿੰਨ ਤਰੀਕਿਆਂ ਨਾਲ ਖਾ ਲੈਂਦੇ ਆ। ਜਿੱਦਾਂ ਹੁਣ ਤੁਹਾਨੂੰ ਉਹ ਬਾਬਾ ਜੀ ਨੇ ਦੱਸਿਆ ਆ, ਮੁਲਤਾਨ ਸਿੰਘ ਜੀ ਨੇ, ਵੀ ਮਿੱਠੇ ਨਾਲ ਖਾ ਲਈ ਜਾਂ ਲੂਣ ਨਾਲ, ਲੂਣ ਮਿਰਚ ਵਾਲਾ, ਲੂਣ ਮਿਰਚ ਪਾ ਕੇ ਤੇ ਇਸ ਤਰ੍ਹਾਂ ਖਾ ਲੈਂਦੇ ਆ। ਤੇ ਸਵਾਦ ਹੁੰਦੀ ਹੈ, ਫਾਇਦੇ ਬਹੁਤ ਹੁੰਦੇ ਆ ਇਹਦੇ, ਕਿਉਂਕਿ ਇਹੋ ਇਹੋ ਗਰਮੀਆਂ ਦਾ ਫਲ ਹੈ ਤੇ ਆਮ ਕਰਕੇ ਸਾਡੇ ਇੱਥੇ doaba 'ਚ ਮਿਲ ਜਾਂਦਾ ਹੈ ਤੇ ਹੋਰ ਵੀ punjab ਦੇ ਇਲਾਕਿਆਂ 'ਚ ਮਿਲ ਜਾਂਦਾ ਹੋਏਗਾ। ਫੁੱਟਾਂ ਕਹਿੰਦੇ ਇਹਨੂੰ। ਹੁਣ ਘੱਟ ਮਿਲਦੀਆਂ ਪਰ ਮਿਲ ਜਾਂਦੀਆਂ ਫਿਰ ਵੀ, ਇੱਥੇ ਇੱਕ ਦੋ ਜਗ੍ਹਾ ਬੀਜੀਆਂ ਹੋਈਆਂ ਹੈ ਤਾਂ ਗਰਮੀਆਂ 'ਚ ਮਿਲ ਜਾਂਦੀਆਂ। ਇੱਕ ਮਾਲਪੁਰ ਸਾਈਡ ਇੱਕ ਜਗ੍ਹਾ ਮਿਲਦੀਆਂ ਜਾਂ ਇੱਧਰ ਬਲਾਚੌਰ ਵਾਲੀ ਸਾਈਡ ਮਿਲ ਜਾਂਦੀਆਂ ਫੁੱਟਾਂ। ਇੱਕ ਸ਼ਬਦ ਸੀਗਾ ਸਣ। ਸਣ ਨਾ ਇੱਕ ਪਹਿਲਾਂ ਬੀਜਦੇ ਹੁੰਦੇ ਸੀਗੇ, ਇਹਦੇ ਰੇਸ਼ਿਆਂ ਤੋਂ ਰੱਸੀ ਬਣਦੀ ਹੁੰਦੀ ਸੀ, ਹੁਣ ਘੱਟ ਬੀਜਦੇ ਆ, ਤਾਂ ਕਰਕੇ ਕਈਆਂ ਨੂੰ ਪਤਾ ਨਹੀਂ ਹੈਗਾ ਸਣ ਕਿਆ ਚੀਜ਼ ਹੈ। ਤੇ ਹੁਣ ਜਿਹੜਾ ਉਹਨੇ ਬੋਲਿਆ ਵੀ ਝੋਫਰ ਪੈ ਗਿਆ, ਇਹੋ ਅਸਲ ਦੇ ਵਿੱਚ ਇੱਕ ਫਸਲ ਜਾਂ ਬੂਟੇ ਦਾ ਜਿਹੜਾ ਫਲਾਰ ਹੁੰਦਾ ਉਹਨੂੰ ਕਹਿੰਦੇ ਆ। ਪਹਿਲਾਂ ਬਹੁਤ ਬੋਲਦੇ ਹੁੰਦੇ ਸੀ, ਹੁਣ ਘੱਟ ਬੋਲਦੇ ਆ। ਇਹ ਜਿੱਦਾਂ ਨਾ ਤੁਹਾਨੂੰ ਪਤਾ ਹੈ ਵੀ ਜਿਹੜੇ ਸ਼ਬਦ ਵਰਤੋਂ 'ਚ ਆਣੇ ਬੰਦ ਹੋ ਜਾਂਦੇ ਆ, ਫਿਰ ਉਹਨਾਂ ਦਾ ਮਤਲਬ ਵੀ ਬਹੁਤਿਆਂ ਨੂੰ ਪਤਾ ਨਹੀਂ ਹੁੰਦਾ। ਇੱਕ ਬੋਲਿਆ ਪਰੂ, ਪਹਿਲਾਂ ਬਹੁਤ ਬੋਲਦੇ ਹੁੰਦੇ ਸੀ ਪਰੂ ਪਰਾਰ। ਪਰੂ ਕਹਿੰਦੇ ਆ ਪਿਛਲੇ ਸਾਲ ਨੂੰ, ਪਰਾਰ ਕਹਿੰਦੇ ਉਹ ਤੋਂ ਵੀ ਪਿਛਲੇ ਸਾਲ ਨੂੰ। ਤੇ ਇਹ ਪੰਜਾਬੀ ਦੇ ਸ਼ਬਦ ਹੈ ਪਰੂ ਪਰਾਰ, ਠੀਕ ਹੈ ਜੀ। ਤੇ ਇਹ ਤੇ ਇੱਕ ਕਲਿੱਪ ਮੈਂ ਤੁਹਾਨੂੰ ਹੋਰ ਦਿਖਾਲਦਾ ਆ, ਉਹ ਦੇਖਿਓ।
ਤੇ ਮਣ ਚੌਲ ਮਿਸਾਲ ਹੈ, ਮਣ ਚੌਲ ਦੋ ਮਣ ਮੱਕੀ ਦੇ ਦਿਓ।
ਹੂੰ ਅੱਛਾ।
ਸਾਡਾ ਮਾਂ ਨੇ ਉਹਨੂੰ ਮਣ ਮੱਕੀ ਪਾਤੀ, ਚੌਲ ਜਿਹੜੇ ਤੇ ਉਹ ਰੱਖ ਲਏ।
ਅੱਛਾ।
ਅਸੀਂ ਆਏ ਬਾਹਰ ਤੇ ਮਾਂ ਬੜੀ ਖੁਸ਼ੀ, ਮੈਂ ਕਿਹਾ ਅੱਜ ਚੌਲ ਲੈ ਲੈ, ਚੌਲ ਲੈ ਲੈ।
ਹਾਂ।
ਚੱਲ ਬਈ ਲੈ ਲੈ, ਠੀਕ। ਜਦ ਉਖਲੀ ਮੋਹਲੇ ਨਾਲ ਕੱਢਦੀਆਂ ਤੀਆਂ, ਹੁਣ ਤਾਂ ਮਸ਼ੀਨਾਂ ਲੱਗ ਗਈਆਂ।
ਹਾਂ।
ਫਿਰ ਉਹਨੇ ਕਿਹਾ ਵੀ ਸਾਨੂੰ ਮਣ ਚੌਲ ਹੋਰ ਲਿਆ ਦੇ।
ਹੂੰ।
ਉਹ ਲਿਆਈ। ਉਹ ਜ਼ਮਾਨੇ ਵੀ ਸ਼ੇਰਾ ਥੇ।
ਹੂੰ। ਇਹਦੇ 'ਚ ਬੋਲਿਆ ਗਿਆ ਮਣ। ਮਣ ਚਾਲੀ ਕਿੱਲੋ ਨੂੰ ਕਹਿੰਦੇ ਆ। ਇਹ ਪੁਰਾਣਾ ਮਾਪਣ ਦਾ, ਭਾਰ ਮਾਪਣ ਦਾ ਸਿਸਟਮ ਸੀਗਾ। ਤੇ ਇੱਕ ਬੋਲਿਆ ਉਖਲੀ ਤੇ ਮੋਹਲੇ।
ਕਹਿੰਦੇ ਇੱਕ ਕਹਾਵਤ ਨਹੀਂ ਬਣੀ ਉਹ ਵੀ ਉਖਲੀ 'ਚ ਸਿਰ ਦਿੱਤਾ ਮੋਹਲਿਆਂ ਦਾ ਕੀ ਡਰ, ਇਹ ਉਹੀ ਹੁੰਦੇ ਆ। ਉਖਲੀ ਉਹਦੇ ਵਿੱਚ ਪੁਰਾਣੇ ਜ਼ਮਾਨੇ 'ਚ ਨਾ ਕੁੱਟਦੇ ਹੁੰਦੇ ਸੀ ਜੋ ਕੁਛ ਵੀ ਚੀਜ਼ ਕੁੱਟ ਕੇ ਸਬਜ਼ੀਆਂ 'ਚ ਪਾਣੀ ਜਾਂ ਕੁੱਟ ਕੇ ਕਿ ਪਿੰਨੀਆਂ ਬਣਾਉਣੀਆਂ ਕੁਛ ਚੀਜ਼ਾਂ ਦੀਆਂ, ਪਿੰਨੀਆਂ ਬਣਾਉਣ ਲਈ ਨਾ ਉਖਲੀ 'ਚ ਕੁੱਟ ਕੇ ਅਨਾਜ ਜਾਂ ਹੋਰ ਕਈ ਚੀਜ਼ਾਂ ਜਿਹੜੀਆਂ ਉਖਲੀ 'ਚ ਕੁੱਟਦੇ ਹੁੰਦੇ ਸੀਗੇ, ਜਾਂ ਮਸਾਲੇ ਬਣਾਉਂਦੇ ਹੁੰਦੇ ਸੀਗੇ ਤਾਂ ਮਸਾਲੇ ਵਾਲੀਆਂ ਜਿੰਨੀਆਂ ਵੀ ਚੀਜ਼ਾਂ ਉਖਲੀ 'ਚ ਪਾ ਕੇ, ਉਹ ਮੋਹਲਾ ਹੁੰਦਾ ਸੀ ਲੱਕੜੀ ਦਾ, ਉਹਦੇ ਨਾਲ ਉਖਲੀ 'ਚ ਕੁੱਟਦੇ ਹੁੰਦੇ ਸੀਗੇ। ਉਖਲੀ ਪੱਥਰ ਦੀ ਵੀ ਹੋ ਜਾਂਦੀ ਸੀ, ਲੋਹੇ ਦੀ ਵੀ ਹੁੰਦੀ ਸੀ।
ਗੱਲ ਹੈ ਤੇ ਜਿਹੜੀ ਕਪਾਹ ਤੇ ਘਰ ਦਾ ਪੜਦਾ ਤਾ, ਜ਼ਮਾਨੇ ਇੱਦਾਂ ਦੇ ਤੇ ਉਹ ਤੀਵੇਂ ਨੇ ਵੇਲਣੇ ਰੱਖੇ ਵੇ ਤੇ ਉਹਦੇ ਨਾਲ ਕਪਾਹ ਵੇਲਣੀ ਅਤੇ ਵੜੇਵੇਂ ਕੱਢ ਲੈਣੇ, ਵੜੇਵੇਂ ਮੈਸਾਂ ਨੂੰ ਪਾਉਣੇ।
ਹਾਂ। ਹਾਂ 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 ਹਾਂ।
ਮੇਰੀ ਸੋਚ ਦੇ ਵਿੱਚ ਸਾਡੀ ਮੈਂਸ ਨੇ ਤਿੰਨ ਤਿੰਨ ਸੇਰ ਘੇ ਕੱਢਿਆ ਵਾ। ਅੱਜ ਹੈ ਨਹੀਂ ਤਿੰਨਾਂ ਚੋਂ ਮਹੀਆਂ ਥੱਲੇ ਵੀ ਹੈ ਹੀ ਨਹੀਂ ਵੜੇਵੇਂ ਮਹਿੰਗੇ।
ਵੜੇਵੇਂ ਕਿਹੜਾ ਪਾਉਂਦਾ ਹੁਣ, ਪਾਉਂਦਾ ਕੋਈ? ਤੇ ਆਹ ਅਗਲਾ ਹੈਗਾ ਸ਼ਬਦ ਬੜੇਵੇਂ। ਬੜੇਵੇਂ ਹੁੰਦੇ ਆ ਕਪਾਹ ਦੇ ਜਿਹੜਾ ਬੀਜ ਹੁੰਦਾ ਉਹਨੂੰ ਬੜੇਵੇਂ ਕਹਿੰਦੇ ਆ। ਪਹਿਲਾਂ ਬਹੁਤ ਜਦ ਪਸ਼ੂ ਪਸ਼ੂ ਜਿਹਨੀ ਰੱਖੇ ਹੋਏ ਉਹਨਾਂ ਨੂੰ ਪਤਾ ਹੋਣਾ ਬੜੇਵੇਂ, ਕਿ ਬੜੇਵੇਂ ਬਹੁਤ ਤਾਕਤਵਰ ਹੁੰਦੇ ਸੀ। ਹੁਣ ਤਾਂ ਮੇਰੇ ਖਿਆਲ ਬੜੇਵਿਆਂ ਦਾ ਕਾਟਨ ਸੀਡ ਕਹਿੰਦੇ ਇਹਨੂੰ ਇੰਗਲਿਸ਼ ਦੇ ਵਿੱਚ, ਪਤਾ ਹੋਣਾ ਬਹੁਤੇ ਬੰਦਿਆਂ ਨੂੰ ਇਸ ਚੀਜ਼ ਦਾ। ਅਤੇ ਅੱਗੇ ਆ ਗਿਆ ਸੇਰ। ਸੇਰ ਵੀ ਨਾ ਪੁਰਾਣਾ ਸਿਸਟਮ ਹੈ ਸਾਡਾ ਮਾਪਣ ਦਾ, ਭਾਰ ਮਾਪਣ ਦਾ। ਇਹ ਹੁੰਦਾ ਨੌ ਸੌ ਤੇਤੀ ਗ੍ਰਾਮ ਜੇ ਕਿੱਲੋ 'ਚ ਇਹਨੂੰ ਮਾਪੀਏ। ਤੁਸੀਂ ਜਿਹੜੀ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਹੈ ਇਹਨਾਂ ਨੂੰ ਕਿਆ ਸੁਨੇਹਾ ਦਿਓਗੇ?
ਹੂੰ ਇਹਨਾਂ ਦਾ ਸੁਨੇਹਾ ਅਸਲੀ ਇਹ ਹੈ ਵੀ ਸਹੁਰਿਓ ਬਚੋ, ਪਾਕਿਸਤਾਨ ਤੁਸੀਂ ਚਲੇ ਗਏ, ਸਾਡੇ ਭਰਾ ਆਪਸ ਵਿੱਚ ਹੀ ਲੜ ਕੇ ਨਾ ਮਰੋ।
ਹਾਂ ਹਾਂ
ਸਾਡੇ ਭਰਾ ਉੱਧਰੋਂ ਐਂ ਕਰੀ ਜਾਂਦੇ, ਉੱਧਰੋਂ ਐਂ ਕਰੀ ਜਾਂਦੇ, ਵਿੱਚ ਬਿੱਲੇ ਵੜ ਗਏ।
ਹਾਂ
ਅਮਲ 'ਤੇ ਬਚੋ, ਕੋਈ ਵੀ ਅਮਲ ਹੈ ਉਹ 'ਤੇ ਬਚੋ।
ਹਾਂ,
ਰੋਟੀ ਜਿੰਨੇ ਅਮਲ ਕਿਸੇ ਵਿੱਚ ਚੀਜ਼ ਵਿੱਚ ਹੈ ਨਹੀਂ।
ਸਹੀ ਗੱਲ ਹੈ।
ਹੁਣ ਕੱਲ੍ਹ ਚੱਲ ਪਏ ਤਮਾਕੂ ਦੇ ਗਾਹਾਂ ਅਮਲ, ਕੋਈ ਫੀਮ ਖਾਂਦਾ, ਸ਼ਰਾਬ ਪੀਂਦਾ, ਡੋਡੇ ਖਾਂਦਾ।
ਹੂੰ ਡੋਡੇ ਖਾਂਦਾ, ਹੋਰ ਨਸ਼ੇ ਬਥੇਰੇ ਆ ਹੁਣ, ਚਿੱਟੇ ਚੁੱਟੇ ਪਤਾ ਨਹੀਂ ਕਿੰਨੇ ਚੱਲਦੇ ਆ।
ਜਦ ਚਿੱਟਿਆਂ 'ਚ ਫਸਿਆ ਤਾਂ ਗਿਆ।
ਗਿਆ। ਤੇ ਆਹ ਇੱਕ ਸ਼ਬਦ ਹੁਣ ਬੋਲਿਆ ਹੈ ਅਮਲ। ਅਮਲ ਦੇ ਕਈ ਅਰਥ ਹੁੰਦੇ ਆ। ਅਮਲ ਦਾ ਇੱਕ ਤਾਂ ਨਸ਼ੇ ਲਈ ਵੀ ਵਰਤਿਆ ਜਾਂਦਾ ਵੀ ਅਮਲ ਕਰਦਾ ਫਲਾਨਾ ਅਮਲ ਕਰਦਾ। ਇੱਕ ਇਹ ਵਰਤਿਆ ਜਾਂਦਾ ਕੰਮਾਂ ਲਈ, ਇੱਕ ਪੰਜਾਬੀ 'ਚ ਕਿ ਕਿਹਾ ਜਾਂਦਾ ਨਹੀਂ ਵੀ ਉੱਥੇ ਅਮਲਾਂ ਦੇ ਹੋਣੇ ਆ ਨਵੇੜੇ, ਕਿਸੇ ਨੀ ਤੇਰੀ ਜਾਤ ਪੁੱਛਣੀ। ਉਹ ਅਮਲ ਮਤਲਬ ਚੰਗੇ ਕੰਮ ਜਿਹੜੇ ਆ ਉਹਨਾਂ ਲਈ ਵੀ ਵਰਤਿਆ ਜਾਂਦਾ ਹੈ ਅਮਲ।
ਵੀ ਮੋਟਰਾਂ 'ਤੇ ਜਾਂਦੇ, ਉਂਗਲੀ ਮਾਰਦੇ ਆ ਕੇ ਸੌਂ ਜਾਂਦੇ ਆ। ਸਵੇਰ ਨੂੰ ਕਿੱਲਾ ਭਰਿਆ ਵਾ ਹੁੰਦਾ।
ਆਹੋ।
ਅਸੀਂ ਹਲ ਠੱਕੇ ਵੇ ਪੈਰਾਂ ਨੂੰ ਪੁੱਤਰਾ ਬਿਆਈਆਂ ਫਟ ਜਾਂਦੀਆਂ ਤੀਆਂ।
ਹਾਂ,
ਹਲ ਠੱਕ ਦੇਣੀ, ਬੌਲਦਾਂ ਦੇ ਪੈਰ ਘਸ ਜਾਣੇ, ਮਗਰ ਮਗਰ ਤੁਰੀ।
ਮਗਰ ਮਗਰ ਤੁਰੀ ਜਾਣਾ ਸਾਰੀ ਦਿਹਾੜੀ।
ਪਰ ਉਹ ਵੀ ਸੂਰਮੇ ਤੇ ਕਹਾਂ ਦੇ ਤੇ ਵੀ ਅਸੀਂ ਇੱਕ ਗੱਲ ਹੋਰ ਆਈ ਥੋੜ੍ਹੀ ਜਿਹੀ ਵੀ ਜਿਹਦਾ ਮੁੰਡਾ ਨਾਲ ਵਿਆਹ ਹੁੰਦਾ, ਜੇ ਉਹਨਾਂ ਆਪਣੇ ਖੂਹ ਪਰ ਹਲੀ ਹੱਟ ਲਾ ਹੱਟ ਲਾ ਲਿਆ ਨਾ, ਦੋ ਬਹਿੜੇ ਖੜ੍ਹੇ ਖੋਲੀ ਪਰ ਮੈਂਸ ਦੁੱਧ ਦਿੰਦੀ ਆ।
ਨਾ ਨਾ, ਬਿਲਕੁਲ ਜੀ, ਮਿਹਨਤਾਂ।
ਉਹ ਕਹਿੰਦੇ ਇਹਨੂੰ ਕੁੜੀ ਦੇ ਦਿਓ, ਸਾਡੀ ਕੁੜੀ ਭੁੱਖੀ ਨਹੀਂ ਮਰਦੀ।
ਸਹੀ ਗੱਲ ਹੈ।
ਮੁੰਡਾ ਭਾਵੇਂ ਟੇਢਾ ਫੇਢਾ ਹੋਵੇ
ਹਾਂ, ਕੰਮ ਕਾਰ ਵਾਲਾ ਚਾਹੀਦਾ।
ਕੰਮ ਕਰ।
ਹੁਣ ਇੱਕ ਸ਼ਬਦ ਵਰਤਿਆ ਜਾਂਦਾ, ਵਰਤਿਆ ਨਹੀਂ, ਬਿਆਈਆਂ। ਬਿਆਈਆਂ ਪੈਰਾਂ ਦੀਆਂ ਹੁੰਦੀਆਂ ਆ, ਇਹ ਫਟ ਜਾਂਦੀਆਂ ਹੁੰਦੀਆਂ, ਅੱਡੀਆਂ ਜਿਹੜੀਆਂ ਹੁੰਦੀਆਂ ਉਹਨਾਂ ਨੂੰ ਕਹਿੰਦੇ ਬਿਆਈਆਂ। ਤੇ ਆਖਰੀ ਸ਼ਬਦ ਹੈਗਾ ਹਲਟ। ਹਲਟ ਉਹ ਹੁੰਦਾ ਜਿਹੜਾ ਪੁਰਾਣੇ ਜ਼ਮਾਨੇ ਦੇ ਵਿੱਚ ਖੂਹ ਦੇ ਉੱਤੇ ਟਿੰਡਾਂ ਹੁੰਦੀਆਂ ਸੀਆਂ। ਟਿੰਡਾਂ ਵੀ ਹੁਣ ਤੁਹਾਨੂੰ ਦੱਸ ਦਿੰਦੇ, ਟਿੰਡਾਂ ਉਹ ਹੁੰਦੀਆਂ ਜਿਹੜੀਆਂ ਪਾਣੀ ਲੈ ਕੇ ਆਉਂਦੀਆਂ ਹੁੰਦੀਆਂ ਥੱਲੇੋਂ ਖੂਹ ਦੇ ਵਿੱਚੋਂ। ਤੇ ਗੂਗਲ ਕਰ ਲਿਓ ਜੀ ਜਿਸ ਕਿਸੇ ਨੂੰ ਨਾ ਪਤਾ ਹੋਇਆ, ਹਲਟ ਦਾ ਸਾਰਾ ਕੁਝ ਨਿਕਲ ਆਣਾ। ਬੌਲਦਾਂ ਨਾਲ ਖਿੱਚਿਆ ਜਾਂਦਾ ਸੀਗਾ ਵੀ ਹਲਟ ਉਹ ਇਹ ਪੁਰਾਣਾ ਸਿਸਟਮ ਹੈ। ਅਜੇ ਵੀ ਕਈ ਜਗ੍ਹਾ ਐਜ਼ ਏ ਮਿਊਜ਼ੀਅਮ ਦੇ ਵਿੱਚ ਜਾਂ ਨੁਮਾਇਸ਼ ਦੇ ਤੌਰ 'ਤੇ ਰੱਖੇ ਹੋਏ ਆ, ਯਾਦਗਾਰ ਦੇ ਤੌਰ 'ਤੇ, ਸੱਭਿਆਚਾਰਕ ਜਾਂ ਕਲਚਰ ਦੇ ਕਲਚਰਲ ਮਤਲਬ ਆਪਣੇ ਕਲਚਰ ਨੂੰ ਜਿੱਥੇ ਸਾਂਭੀਆਂ ਜਾਂਦੀਆਂ ਚੀਜ਼ਾਂ ਉੱਥੇ ਹੋਣਗੇ। ਇੱਦਾਂ ਬਲਦ ਘੁੰਮਦੇ ਆ ਤਾਂ ਉਹ ਹਲਟ ਘੁੰਮਦਾ ਆ, ਉਹ ਟਿੰਡਾਂ ਅੰਦਰ ਜਾਂਦੀਆਂ ਪਾਣੀ ਦੇ ਅਤੇ ਉਹ ਭਰ ਕੇ ਬਾਹਰ ਆਉਂਦੀਆਂ, ਅਤੇ ਇੱਦਾਂ ਇਹ ਚੁਬੱਚੇ 'ਚ ਜਿਹੜਾ ਮੂਹਰੇ ਹੁੰਦਾ ਆ ਪਾਣੀ ਦਾ ਹੌਦੀ ਕਹਿੰਦੇ ਆ, ਉਹਦੇ 'ਚ ਡਿੱਗਦਾ ਸੀਗਾ ਪਾਣੀ ਅਤੇ ਉਹ ਖੇਤਾਂ ਨੂੰ ਦਿੱਤਾ ਜਾਂਦਾ ਹੁੰਦਾ ਸੀਗਾ। ਇਹ ਹਲਟ ਕਹਿੰਦੇ ਆ ਇਹਨੂੰ। ਸੋ ਭਰਾਵੋ, ਆਹ ਸੀਗੀ ਵੀਡੀਓ ਅਤੇ ਪੂਰੀ ਇੰਟਰਵਿਊ ਦੇਖਣੀ ਨਾ ਜੇ ਰਾਣੇ ਜੀ, ਰਾਣਾ ਮੁਲਤਾਨ ਸਿੰਘ ਦੀ, ਤਾਂ ਮੈਂ ਲਿੰਕ ਥੱਲੇ ਸ਼ੇਅਰ ਕੀਤਾ ਆ ਕਮੈਂਟਸ 'ਚ, ਅਤੇ ਬਾਕੀ ਹੋਰ ਤੁਸੀਂ ਦੇਖ ਲਿਓ ਜਿੱਥੇ ਵੀ ਦੇਖਣਾ ਹੋਇਆ। ਲਿੰਕ ਕਮੈਂਟ ਕਮੈਂਟ ਦੇ ਵਿੱਚ ਸ਼ੇਅਰ ਕੀਤਾ ਆ। ਉੱਦਾਂ ਵੀ ਮੇਰੀ ਰਾਣਾ ਮੁਲਤਾਨ ਸਿੰਘ ਦੇ ਨਾਲ ਪਨੇਸਰ ਲਿਖ ਕੇ ਸਰਚ ਕਰ ਲਿਓ ਤਾਂ ਵੀ ਤੁਹਾਨੂੰ ਮਿਲ ਜਾਣਾ ਹੈ। ਅਤੇ ਆਹ ਇੰਨੀ ਕੁ ਗੱਲ ਸੀਗੀ। ਅਤੇ ਦੇਖੋ ਵੀ ਬੋਲੀ ਸਾਡੀ ਪੰਜਾਬੀ ਬਹੁਤ ਦੂਰ ਦੂਰ ਤੱਕ ਫੈਲੀ ਹੋਈ ਹੈ ਅਤੇ ਇਹਦੇ ਅਲੱਗ-ਅਲੱਗ ਇਹਦੇ ਲਹਿਜੇ ਹੈ, ਅਲੱਗ-ਅਲੱਗ ਇਹਦੇ ਬੋਲਣ ਦੇ ਢੰਗ ਹੈ। ਅਤੇ ਐਵੇਂ ਦੱਸ ਦਈਏ ਵੀ ਦੁਆਬੀ ਦੇ ਵੀ ਕਈ ਤਰ੍ਹਾਂ ਦੇ ਲਹਿਜੇ ਹੋ ਜਾਂਦੇ ਆ। ਇੱਥੇ ਕਈ ਬੀਤ ਏਰੀਏ 'ਚ ਕੁਛ ਹੋਰ ਤਰ੍ਹਾਂ ਬੋਲਦੇ ਆ, ਇੱਧਰ ਕੁਛ ਹੋਰ ਤਰ੍ਹਾਂ ਬੋਲਦੇ ਆ, ਮਾੜਾ ਮਾੜਾ ਫਰਕ ਤਾਂ ਪੈਂਦਾ ਆ। ਕਹਿੰਦੇ ਨੀ ਵੀ ਆਹ ਥੋੜ੍ਹੀ ਦੂਰ 'ਤੇ ਜਾ ਕੇ ਬੋਲੀ ਬਦਲ ਜਾਂਦੀ ਆ। ਪਤਾ ਨਹੀਂ ਕਿੰਨੇ ਗਿਆਰਾਂ ਕੋਹ 'ਤੇ, ਪਤਾ ਨਹੀਂ ਸੱਤ ਕੋਹ 'ਤੇ, ਮੈਨੂੰ ਹੁਣ ਇਹ ਇਹ ਵੀ ਭੁੱਲ ਗਿਆ ਕਿੰਨੇ ਕੋਹ 'ਤੇ ਕਹਿੰਦੇ ਸੀ, ਕਹਿੰਦੇ ਬੋਲੀ ਬਦਲ ਜਾਂਦੀ ਹੈ। ਸੋ ਬੋਲੀ ਬਦਲ ਜਾਂਦੀ ਹੈ ਤੇ ਬੋਲੀਆਂ ਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ। ਹੁਣ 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 ਇਹ ਪੁਰਾਣੀਆਂ ਗੱਲਾਂ ਉੱਥੇ ਰਹਿ ਗਈਆਂ, ਹੁਣ ਰਲ ਮਿਲ ਗਿਆ ਸਭ ਕੁਛ, ਕਿਉਂਕਿ ਆਪਸ ਦੇ ਵਿੱਚ ਮੇਲ ਜੋਲ ਜ਼ਿਆਦਾ ਵੱਧ ਗਿਆ ਆ। ਪੁਰਾਣੇ ਜ਼ਮਾਨੇ 'ਚ ਇੱਦਾਂ ਮੇਲ ਜੋਲ ਇੰਨੀ ਦੂਰ ਤੱਕ ਬੰਦਾ ਜਾਂਦਾ ਨਹੀਂ ਸੀ, ਬੋਲੀ ਸੁਰੱਖਿਅਤ ਰਹਿੰਦੀ ਸੀ। ਹੁਣ ਇੱਦਾਂ ਦਾ ਕੰਮ ਹੈ ਨਹੀਂ, ਠੀਕ ਹੈ। ਅਤੇ ਬੋਲੀਆਂ ਇਹੋ ਬਦਲ ਜਾਣਗੀਆਂ ਅੱਗੇ ਅੱਗੇ। ਇਹ ਚੀਜ਼ਾਂ ਨੂੰ ਅਸੀਂ, ਹਾਂ, ਇੰਨਾ ਹੈ ਵੀ ਆਹ ਜਿਹੜਾ ਮੀਡੀਆ ਇਹਦੇ 'ਚ ਸਟੋਰ ਕਰ ਸਕਦੇ ਹਾਂ, ਇਹਦੇ 'ਚ ਰੱਖ ਸਕਦੇ ਹਾਂ ਸੁਰੱਖਿਅਤ, ਅਤੇ ਬੋਲੀਆਂ ਬਦਲਣਗੀਆਂ ਅਤੇ ਤੁਹਾਡਾ ਬੋਲਣ ਦਾ ਢੰਗ ਵੀ ਬਦਲਣਾ। ਮੇਰਾ ਵੀ ਬੋਲਣ ਦਾ ਢੰਗ ਕਾਫੀ ਬਦਲਿਆ ਆ। ਜਿੱਦਾਂ ਜਿੱਦਾਂ ਅੱਗੇ ਅੱਗੇ ਜਿੱਦਾਂ ਜਿੱਦਾਂ ਸੌਖਾ ਲੱਗਦਾ, ਉੱਦਾਂ ਹੀ ਬੰਦਾ ਬੋਲਦਾ ਹੈ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਅੱਗੇ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ 'ਚ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਸ਼ੇਅਰ ਵਗੈਰਾ ਕਰ ਦਿਓ। ਕਰਦੇ ਤੁਸੀਂ ਹੈ ਨਹੀਂ ਵੈਸੇ, ਕਰ ਦਿਓ, ਜੇ ਚੰਗਾ ਲੱਗਿਆ ਤਾਂ ਕਰ ਦਿਓ, ਕਿਸੇ ਨੂੰ ਮੈਂ ਜ਼ਬਰਦਸਤੀ ਨਹੀਂ ਕਰਦਾ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਰੱਬ ਰਾਖਾ।